ਬੇਹੱਦ ਹੀ ਮੰਦਭਾਗਾ ਇੱਕ ਹਾਦਸਾ ਨੈਸ਼ਨਲ ਹਾਈਵੇ ਦੇ ਉੱਤੇ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਇੱਕ ਓਵਰ ਸਪੀਡ ਗੱਡੀ ਜਿਹੜੀ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਚੱਲੀ ਆ ਰਹੀ ਸੀ, ਤਾਂ ਨਾਕਾ ਪੁਲਿਸ ਦਾ ਲੱਗਾ ਹੋਇਆ ਸੀ, ਤਾਂ ਪੁਲਿਸ ਵੱਲੋਂ ਨਾਕੇ ਤੇ ਰੋਕਣ ਦਾ ਇਸ਼ਾਰਾ ਕੀਤਾ ਗਿਆ, ਪਰ ਲੇਕਿਨ ਗੱਡੀ ਦੀ ਸਪੀਡ ਜ਼ਿਆਦਾ ਹੋਣ ਦੇ ਕਾਰਨ ਗੱਡੀ ਨਹੀਂ ਰੁਕੀ ਤੇ ਬੈਰੀਕੇਡ ਤੋੜਦੇ ਹੋਇਆ ਅੱਗੇ ਵੱਧ ਗਈ, ਤੇ ਜਿਸ ਦੇ ਕਾਰਨ ਇੱਕ ਏਐਸਆਈ ਜਿਹੜਾ ਕਿ ਹੱਥ ਦੇ ਕੇ ਰੋਕ ਰਿਹਾ ਸੀ, ਤਾਂ ਉਸ ਦੀ ਲੱਤ 'ਚ ਜਾ ਕੇ ਗੱਡੀ ਵੱਜਦੀ ਆ, ਜਿਸ ਦੇ ਕਾਰਨ ਉਸ ਦੀ ਲੱਤ ਵੀ ਟੁੱਟ ਜਾਂਦੀ ਹੈ। ਤਾਂ ਉਸ ਤੋਂ ਬਾਅਦ ਗੱਡੀ ਦੀਆਂ ਜਿਹੜੀਆਂ ਨੇ 5-7 ਜਿਹੜੀਆਂ ਪਲਟੀਆਂ ਵੱਜਦੀਆਂ ਨੇ, ਤੇ ਜਿਹਦੇ ਕਾਰਨ ਗੱਡੀ ਦੇ ਜਿਹੜੇ ਹਾਲਾਤ ਤੁਸੀਂ ਆਪ ਹੀ ਦੇਖ ਸਕਦੇ ਹੋ। ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੰਜ ਲੋਕ ਜਿਹੜੇ ਨੇ ਉਹ ਸਵਾਰ ਸਨ, ਤਾਂ ਜਿਹਦੇ ਵਿੱਚੋਂ ਇੱਕ ਦੀ ਜਿਹੜੀ ਆ ਉਹ ਮੌਤ ਹੋਣ ਦੀ ਜਿਹੜੀ ਆ ਉਹ ਖਬਰ ਹੈ ਕਿ ਇੱਕ ਜਣੇ ਦੀ ਮੌਤ ਹੋ ਗਈ ਹੈ, ਤਾਂ ਚਾਰ ਜਣਿਆਂ ਨੂੰ ਜਿਹੜਾ ਆ ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਕੀ ਕੁਝ ਕਹਿ ਰਹੇ ਨੇ ਇਸ ਮੌਕੇ ਤੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮੈਸੇਜ ਆਇਆ ਵੀ ਉੱਥੇ ਮਾਨਸਰ ਨਾਕੇ ਤੇ ਐਕਸੀਡੈਂਟ ਹੋਇਆ। ਉਹ ਗੱਡੀ ਜਿਹੜੀ ਪਠਾਨਕੋਟ ਤੋਂ ਜਲੰਧਰ ਨੂੰ ਜਾ ਰਹੀ ਸੀ, ਕਾਰ ਚਿੱਟੇ ਰੰਗ ਦੀ, ਤੇ ਉਹਦੇ 'ਚ ਪੰਜ ਜਵਾਨ ਸੀਗੇ, ਜਿਸ 'ਚ ਇੱਕ ਦੀ ਡੈਥ ਹੋ ਗਈ, ਚਾਰ ਬੰਦੇ ਜ਼ਖਮੀ ਹੋ ਗਏ ਤੇ ਇੱਕ ਸਾਡਾ ਮੁਲਾਜ਼ਮ ਏਐਸਆਈ, ਉਹ ਵੀ ਜ਼ਖਮੀ ਹੋ ਗਇਆ, ਉਹਦੀ ਲੱਤ ਟੁੱਟ ਗਈ। ਤੇ ਬਾਕੀ ਪੂਰੀ ਕਾਰਵਾਈ ਕਰਕੇ ਜਿਹੜਾ ਮਾਮਲਾ ਪੀਐਸ ਮੁਕੇਰੀਆਂ ਦੇ ਹਵਾਲੇ ਕੀਤਾ।
ਜਿੱਦਾਂ ਗੱਡੀ ਆਈ ਦੇਖੀ ਆ, ਗੱਡੀ ਬੜੀ ਹਾਦਸਾ ਜ਼ਿਆਦਾ ਹੋਈ ਆ, ਉਹ ਕਿਹਦੇ ਨਾਲ ਟੱਕਰ ਹੋਈ ਜਾਂ ਨਾਕਾ ਜਿਹੜਾ ਨਾਕਾ ਬਣਿਆ ਸੀਗਾ ਉਹ ਕਿੱਦਾਂ?
ਸਰ, ਜਿਹੜੇ ਮਾਨਸਰ ਬੈਰੀਅਰ ਤੇ ਨਾਕਾ ਜਿਹੜਾ, ਉਹਨਾਂ ਵਿੱਚ ਕਾਰ ਉਹਨਾਂ ਨੇ ਮਾਰੀ ਹੈ। ਕਾਰ ਜ਼ਿਆਦਾ ਵੱਜਣ ਨਾਲ ਤੇ ਉਹ ਨੁਕਸਾਨ ਜ਼ਿਆਦਾ ਹੋਇਆ। ਕਾਰ ਜਿਹੜੀ ਪਲਟ ਗਈ। ਪਲਟਣ ਨਾਲ ਜਿਹੜੇ ਚਾਰ ਪੰਜ ਬੰਦੇ ਸਵਾਰ ਗਏ, ਇੱਕ ਬੰਦੇ ਦੀ ਡੈਥ ਹੋ ਗਈ, ਤਾਂ ਚਾਰ ਬੰਦੇ ਜਿਹੜੇ ਉਹਨਾਂ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ, ਜ਼ਖਮੀ ਹੋ ਗਏ। ਇੱਕ ਸਾਡਾ ਇੰਚਾਰਜ ਏਐਸਆਈ, ਉਹਦੇ ਵੀ ਸੱਟ ਲੱਗੀ, ਲੱਤ ਟੁੱਟ ਗਈ, ਉਹਨੂੰ ਵੀ ਅਸੀਂ ਦਾਖਲ ਸਿਵਲ ਹਸਪੀਟਲ ਮੁਕੇਰੀਆਂ ਕਰਾਇਆ। ਬਾਕੀ ਕਾਰਵਾਈ ਪੀਐਸ ਮੁਕੇਰੀਆਂ ਹੋ ਰਹੀ ਹੈ।
ਠੀਕ ਹੈ, ਤੇ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ ਕੋਈ
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਕੋਈ ਵੀ ਗੱਡੀ ਚਲਾ ਰਿਹਾ, ਉਹ ਗੱਡੀ ਬਿਲਕੁਲ ਸਹੀ ਸਲਾਮਤ ਚਲਾਵੇ। ਜੋ ਸੜਕ ਦੇ ਦੋਨਾਂ ਸਾਈਡਾਂ ਤੇ ਬੈਰੀਕੇਡ ਲੱਗੇ ਆ, ਸਰੀਏ ਗੱਡੇ ਆ, ਉਹ ਉਹਨਾਂ ਦਾ ਸੰਤੁਲਨ ਵਿਗੜ ਜਾਂਦਾ ਜਾਂ ਮਤਲਬ ਕੀ ਹੋ ਜਾਂਦਾ, ਨੀਂਦ ਆ ਜਾਂਦੀ ਉਹਨਾਂ ਨੂੰ, ਤੇ ਉਹ ਕਾਰ ਜਿਹੜੀ ਉਹਨਾਂ ਵਿੱਚ ਮਾਰ ਦਿੰਦੇ, ਕਾਰ ਉਹਦੇ ਨਾਲ ਪਲਟ ਜਾਂਦੀ ਹੈ ਤੇ ਉਹਦੇ 'ਚ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਅੱਗੇ ਤੋਂ ਮੈਂ ਇਹੀ ਹਦਾਇਤ ਕਰਦਾ ਕਿ ਕੋਈ ਵੀ ਦੀ ਰੋਡ ਤੇ ਗੱਡੀ ਚਲਾਉਣੀ ਹੈ ਤੇ ਐਨ ਸੁਚਾਰੂ ਢੰਗ ਨਾਲ ਚਲਾਓ।
ਧੰਨਵਾਦ। ਕੀ ਹੋਇਆ, ਕੀ ਹੋਇਆ?
ਕੱਲ੍ਹ ਰਾਤ ਨੂੰ ਸਾਨੂੰ ਇੱਕ ਮੈਸੇਜ ਆਇਆ ਵੀ ਉੱਥੇ ਮਾਨਸਰ ਨਾਕੇ ਤੇ ਐਕਸੀਡੈਂਟ ਹੋਇਆ। ਉਹ ਗੱਡੀ ਜਿਹੜੀ ਪਠਾਨਕੋਟ ਤੋਂ ਜਲੰਧਰ ਨੂੰ ਜਾ ਰਹੀ ਸੀ, ਕਾਰ ਚਿੱਟੇ ਰੰਗ ਦੀ, ਤੇ ਉਹਦੇ 'ਚ ਪੰਜ ਜਵਾਨ ਸੀਗੇ, ਜਿਸ 'ਚ ਇੱਕ ਦੀ ਡੈਥ ਹੋ ਗਈ, ਚਾਰ ਬੰਦੇ ਜ਼ਖਮੀ ਹੋ ਗਏ ਤੇ ਇੱਕ ਸਾਡਾ ਮੁਲਾਜ਼ਮ ਏਐਸਆਈ, ਉਹ ਵੀ ਜ਼ਖਮੀ ਹੋ ਗਇਆ, ਉਹਦੀ ਲੱਤ ਟੁੱਟ ਗਈ। ਤੇ ਬਾਕੀ ਪੂਰੀ ਕਾਰਵਾਈ ਕਰਕੇ ਜਿਹੜਾ ਮਾਮਲਾ ਪੀਐਸ ਮੁਕੇਰੀਆਂ ਦੇ ਹਵਾਲੇ ਕੀਤਾ।
ਜਿੱਦਾਂ ਗੱਡੀ ਆਈ ਦੇਖੀ ਆ, ਗੱਡੀ ਬੜੀ ਹਾਦਸਾ ਜ਼ਿਆਦਾ ਹੋਈ ਆ, ਉਹ ਕਿਹਦੇ ਨਾਲ ਟੱਕਰ ਹੋਈ ਜਾਂ ਨਾਕਾ ਜਿਹੜਾ ਨਾਕਾ ਬਣਿਆ ਸੀਗਾ ਉਹ ਕਿੱਦਾਂ?
ਸਰ, ਜਿਹੜੇ ਮਾਨਸਰ ਬੈਰੀਅਰ ਤੇ ਨਾਕਾ ਜਿਹੜਾ, ਉਹਨਾਂ ਵਿੱਚ ਕਾਰ ਉਹਨਾਂ ਨੇ ਮਾਰੀ ਹੈ। ਕਾਰ ਜ਼ਿਆਦਾ ਵੱਜਣ ਨਾਲ ਤੇ ਉਹ ਨੁਕਸਾਨ ਜ਼ਿਆਦਾ ਹੋਇਆ।
ਕਾਰ ਜਿਹੜੀ ਪਲਟ ਗਈ। ਪਲਟਣ ਨਾਲ ਜਿਹੜੇ ਚਾਰ ਪੰਜ ਬੰਦੇ ਸਵਾਰ ਗਏ, ਇੱਕ ਬੰਦੇ ਦੀ ਡੈਥ ਹੋ ਗਈ, ਤਾਂ ਚਾਰ ਬੰਦੇ ਜਿਹੜੇ ਉਹਨਾਂ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ, ਜ਼ਖਮੀ ਹੋ ਗਏ। ਇੱਕ ਸਾਡਾ ਇੰਚਾਰਜ ASI, ਉਹਦੇ ਵੀ ਸੱਟ ਲੱਗੀ, ਲੱਤ ਟੁੱਟ ਗਈ, ਉਹਨੂੰ ਵੀ ਅਸੀਂ ਦਾਖਲ ਸਿਵਲ ਹਸਪੀਟਲ ਮੁਕੇਰੀਆਂ ਕਰਾਇਆ। ਬਾਕੀ।